ਸੋ ਨਿਹਾਲ।
ਸਤਿ ਸ੍ਰੀ ਅਕਾਲ। ਉਧਰ ਸਾਡੇ ਵੀਰ ਹੈ, ਕਹਿੰਦੇ ਵੀ ਸੰਤ ਭਿੰਡਰਾਂ ਵਾਲਿਆਂ ਦਾ ਇੱਕ ਸ਼ੇਅਰ ਇਦਾਂ ਹੀ ਆ ਬਾਈ। ਵੀਹਵੀਂ ਸਦੀ ਦੇ ਮਹਾਨ ਸਿੱਖ ਸੰਤ, ਦਮਦਮੀ ਟਕਸਾਲ ਦੇ ਚੌਦ੍ਹਵੇਂ ਜਥੇਦਾਰ ਬਾਬਾ ਏ ਕੌਮ। ਬਾਈ ਜੀ, ਆ ਗੁੜਤੀ ਦੀ ਰਸਮ ਤੋਂ ਬਾਅਦ ਮੈਂ ਆਉਣਾ ਤੁਹਾਡੇ ਕੋਲ। ਸ਼ੀਲੂ ਵਨ ਮੈਨ ਆਰਮੀ ਦਾ ਖਿਤਾਬ ਇਸ ਨੌਜਵਾਨ ਨੂੰ ਮਿਲਿਆ ਹੈ। ਅੱਜ ਦੇ ਟਾਈਮ ਦੇ ਵਿੱਚ ਜੇ ਆਖੀਏ ਵੀ ਸ਼ੀਲੂ ਦਾ ਕੋਈ ਤੋੜ ਨਹੀਂ, ਟੌਪ ਦਾ ਜਾਫੀ ਹੈ, ਤੇ ਸ਼ੀਲੂ ਤੋਂ ਗੁੜਤੀ ਦੀ ਜਿਹੜੀ ਰਸਮ ਹੈ ਉਹ ਇਸ ਪਰਿਵਾਰ ਨੇ ਜਿਹੜੀ ਉਹ ਕਰਵਾਈ ਹੈ। ਸੋ ਪ੍ਰਮਾਤਮਾ ਇਸ ਬੱਚੇ ਤੇ ਮਿਹਰ ਭਰਿਆ ਹੱਥ ਰੱਖੇ ਤੇ ਜਿੱਦਾਂ ਸ਼ੀਲੂ ਨੇ ਦੁਨੀਆ 'ਚ ਨਾਮ ਰੌਸ਼ਨ ਕੀਤਾ ਹੈ, ਇਹ ਬੱਚਾ ਵੀ ਆਪਣੇ ਮਾਪਿਆਂ ਦਾ, ਆਪਣੇ ਪਿੰਡਾਂ ਦਾ, ਆਪਣੇ ਏਰੀਏ ਦਾ ਨਾਮ ਰੌਸ਼ਨ ਕਰੇ। ਸੋ ਇਸ ਬੱਚੇ ਲਈ ਵੀ ਸ਼ੁਭ ਦੁਆਵਾਂ ਨੇ। ਉਧਰ ਕਹਿੰਦੇ ਦਮਦਮੀ ਟਕਸਾਲ ਦੇ ਚੌਦ੍ਹਵੇਂ ਜਥੇਦਾਰ ਮਰਦੇ ਮੁਜਾਹਿਦ ਬਾਬਾ ਏ ਕੌਮ ਸੰਤ ਗਿਆਨੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੀ ਬਾਬਤ ਵੀਰਾਂ ਨੇ ਆਖਿਆ ਵੀ ਕੁਝ ਸਤਰਾਂ ਕਿ ਧੰਨਵਾਦ ਤੇਰੇ ਪ੍ਰਪੋਜ਼ਾਂ ਲਈ, ਪਰ ਫਰਕ ਬਹੁਤਾ ਵਿੱਚ ਸਾਡੇ ਨਹੀਂ, ਤੂੰ ਫੈਨ ਕਹਾਵੇਂ ਜਿਨ੍ਹਾਂ ਦੀ, ਉਹਨਾਂ ਨਾਲ ਸਾਡੇ ਆਡੇ ਨਹੀਂ। ਤੈਨੂੰ ਬੜੀ ਅਲਰਜੀ ਚੁੰਨੀ ਤੋਂ, ਮੁੰਡਾ ਸ਼ੌਂਕੀ ਪਰਨੇ ਕਾਲੇ ਦਾ, ਤੂੰ ਚੇਲੀ ਸਾਧ ਪਖੰਡੀ ਦੀ ਤੇ ਗੱਭਰੂ ਆਸ਼ਕ ਭਿੰਡਰਾਂ ਵਾਲੇ ਦਾ, ਤੂੰ ਚੇਲੀ ਸਾਧ ਪਖੰਡੀ ਦੀ, ਮੁੰਡਾ ਆਸ਼ਕ ਭਿੰਡਰਾਂ ਵਾਲੇ ਦਾ। ਦਮਦਮੀ ਟਕਸਾਲ ਦੇ ਚੌਦ੍ਹਵੇਂ ਜਥੇਦਾਰ ਜਿਨ੍ਹਾਂ ਨੇ ਆਖਿਆ ਸੀ ਮੈਂ ਸਰੀਰਕ ਮੌਤ ਨੂੰ ਮੌਤ ਨਹੀਂ ਮੰਨਦਾ, ਜ਼ਮੀਰ ਦਾ ਮਰਨਾ ਅਸਲ ਮੌਤ ਹੈ। ਸੋ ਦਮਦਮੀ ਟਕਸਾਲ ਦੇ ਚੌਦ੍ਹਵੇਂ ਜਥੇਦਾਰ ਦੀਆਂ ਗੱਲਾਂ ਜੱਗ ਜਹਾਨ ਤੇ ਹੁੰਦੀਆਂ, ਕਿਉਂਕਿ ਕਹਿਣੀ ਕਰਨੀ ਦੇ ਪੂਰੇ ਸੂਰੇ।